ਏਸ਼ੀਅਨ ਗੇਮਸ ਦੇ ਵਿੱਚ 20 ਕਿਲੋਮੀਟਰ ਵਾਕ ਦੇ ਵਿੱਚ ਸਿਲਵਰ ਮੈਡਲ ਜਿੱਤਣ ਵਾਲੀ Khushbir Kaur ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਉਹਨਾਂ ਦੀ ਮਾਤਾ ਔਰ ਵੱਡੀ ਭੈਣ ਮੇਰੇ ਨਾਲ ਹੈ। ਉਸ ਵੇਲੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦੀ ਮਦਰ ਤੋਂ ਜਾਣਦੇ ਹਾਂ ਕਿ ਕਿੰਨੀ ਕੁ ਵੱਡੀ ਖੁਸ਼ੀ ਦਾ ਦਿਨ ਹੈ ਅੱਜ ਤੁਹਾਡੇ ਵਾਸਤੇ।
ਅੱਜ ਤਾਂ ਬਹੁਤ ਖੁਸ਼ੀ ਵਾਲੀ ਦਿਨ ਆ, ਬਹੁਤ ਵੱਡਾ ਹੈ। ਸਭ ਕੋਈ ਆਸ ਨਾਲ ਰੱਖੀ ਅਸੀਂ ਖੁਸ਼ ਤੇ ਹੀ ਵੀ ਖੁਸ਼ ਕੋਈ ਮੈਡਲ ਜਿੱਤੇਗੀ, ਕਿਤੇ ਤਰੱਕੀ ਕਰੇਗੀ, ਸਾਡੇ ਘਰ ਦਾ ਕੋਈ ਮੂੰਹ ਮੱਥਾ ਬਣਾਏਗੀ। ਬਹੁਤ ਗਰੀਬੀ ਘਰ ਦੇ ਵਿੱਚ, ਮੇਰੇ ਤੋਂ ਤਾਂ ਕੋਈ ਬਣ ਨਹੀਂ ਸਕਿਆ। ਹੁਣ ਇਹੋ ਹੀ ਲੜਕੀ ਉੱਠੀ ਆ ਤੇ ਘਰ ਦਾ ਮੂੰਹ ਮੱਥਾ ਬਣਾਊਗੀ, ਹੋਰ ਵੀ ਮਤਲਬ ਕਿ ਜੋ ਵੀ ਕਮੀਆਂ ਇਹੋ ਹੀ ਪੂਰੀਆਂ ਕਰੂਗੀ।
ਤੇ ਕੀ ਪਹਿਲਾਂ ਕੋਈ ਤੁਹਾਨੂੰ ਲੱਗਦਾ ਸੀ ਕਿ ਤੁਹਾਡੀ ਬੇਟੀ ਪੂਰੇ ਪਰਿਵਾਰ ਦਾ ਨਾਂ ਰੌਸ਼ਨ ਕਰੇਗੀ, ਅੱਜ ਜੋ ਉਹਨੇ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਇਆ?
ਪਹਿਲਾਂ ਜੇ ਛੋਟੀ ਉਦੋਂ ਤਾਂ ਨਹੀਂ ਲੱਗਦੀ ਪੰਜਵੀਂ ਤੱਕ, ਜੇ ਉਮਰ ਕੇ ਇਹਨੇ ਗੇਮ ਸ਼ੁਰੂ ਕਰ ਲਈ ਆ, ਥੋੜ੍ਹੀ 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 ਅੱਗੇ ਨਿਕਲਣ ਲੱਗ ਪਈ ਆ। ਉਸ ਤੋਂ ਬਾਅਦ ਫਿਰ ਦਿਲ 'ਚ ਵਿੱਚ ਆਸ ਹੋ ਗਈ ਵੀ ਚੱਲ ਸ਼ਾਇਦ ਕਦੇ ਨਾ ਕਦੇ ਇਹ ਕੁੜੀ ਦਿਨ ਮੋੜੂਗੀ, ਖੁਸ਼ ਵੀ ਦਿਨ ਮੋੜੂਗੀ।
ਜੇਕਰ ਤੁਹਾਡੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ? ਜੇਕਰ ਚਾਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੇਟੀਆਂ, ਇੱਕ ਬੇਟਾ, ਸਾਰੇ ਪਰਿਵਾਰ ਨੂੰ ਪਾਲਣ ਪੋਸ਼ਣ ਉੱਦਾਂ ਦਾ ਕਿੱਦਾਂ ਕੀਤਾ ਜਾਂਦਾ ਸੀ?
ਉਦੋਂ ਤਾਂ ਬਹੁਤ ਮੁਸ਼ਕਲ ਸੀ ਕਿ ਦੋ ਟਾਈਮਾਂ ਦੀ ਰੋਟੀ ਵੀ ਨਸੀਬ ਨਹੀਂ ਹੈਗੀ। ਦਾਦਾ ਜਿਹੜਾ ਜ਼ਮੀਨ ਵੇਚ ਗਿਆ ਸੀ, ਭੂਆ ਕਹਿੰਦੀ ਸਾਡਾ ਵੀ ਹਿੱਸਾ ਚਾਹੀਦਾ ਵਾ, ਉਹ ਵੀ ਵੇਚ ਕੇ ਚਲ ਗਈਆਂ ਅਤੇ ਬਹੁਤ ਮੁਸ਼ਕਲ ਹੀ ਟਾਈਮ ਪਾਸ ਹੁੰਦਾ ਸੀ। ਅਤੇ ਹੁਣ ਜਿਉਂਦੇ।
ਮੈਂ ਖੁਸ਼ਬੀਰ ਦੀ ਭੈਣ ਕੋਲੋਂ ਵੀ ਜਾਣਨਾ ਚਾਹੂੰਗਾ ਕਿ ਆਖਿਰ ਤੁਸੀਂ ਵੀ ਪਰਿਵਾਰ ਦੇ ਵਿੱਚ ਕੋਈ ਹੋਰ ਵੀ ਖੇਡਾਂ ਦੇ ਵਿੱਚ ਦਿਲਚਸਪੀ ਰੱਖਦਾ ਜੀ?
ਮੇਰੀ ਛੋਟੀ ਸਿਸਟਰ ਸੀ ਕਰਮਜੀਤ ਕੌਰ, ਉਹ ਵੀ ਮਤਲਬ ਇਹੀ ਵਾਕਿੰਗ ਕਰਦੀ ਪਈ ਆ, ਉਹ ਵੀ ਮਤਲਬ ਇਹਦੇ ਵਿੱਚ ਕਾਫੀ ਇੰਟਰਸਟ ਰੱਖਦੀ ਪਈ ਆ। ਅਤੇ ਸਟਾਰਟ ਜਿਹੜੀ ਆ ਉਹ ਮੇਰੇ ਤੋਂ ਹੋਈ ਆ। ਮੈਂ ਆਪਣੇ ਥਰੂ ਹੀ ਖੁਸ਼ੀ ਨੂੰ, ਜਿੱਥੇ ਮੈਂ ਗੇਮ ਕਰਦੀ ਸੀ, ਮੇਰੇ ਕੋਚ ਸੀ, ਉਹਨਾਂ ਦੇ ਥਰੂ ਹੀ ਖੁਸ਼ੀ ਨੂੰ ਉਹਨਾਂ ਕੋਚਾਂ ਕੋਲ ਹੀ ਭੇਜਿਆ ਸੀ। ਉਹਨਾਂ ਨੇ ਹੈਲਪ ਕੀਤੀ ਅਤੇ ਖੁਸ਼ੀ ਅੱਜ ਮਹਾਰਾਜ ਦੀ ਕਿਰਪਾ ਨਾਲ ਬੁਲੰਦੀਆਂ ਛੂੰਹਦੀ ਪਈ ਆ।
ਜਿਸ ਤਰ੍ਹਾਂ ਮਾਤਾ ਜੀ ਨੇ ਦੱਸਿਆ, ਤੁਸੀਂ ਵੀ ਦੱਸੋ ਕਿ ਪਰਿਵਾਰ ਦੇ ਹਾਲਾਤ ਨਾ ਠੀਕ ਹੋਣ ਦੇ ਬਾਵਜੂਦ ਵੀ ਤੁਸੀਂ ਗੇਮ ਦੇ ਵਿੱਚ ਗਏ, ਤੇ ਜਿਸ ਤਰ੍ਹਾਂ ਹਰ ਸਪੋਰਟਸ ਪਰਸਨ ਨੂੰ ਇੱਕ ਡਾਈਟ ਵੀ ਚਾਹੀਦੀ ਹੁੰਦੀ ਹੈ ਪ੍ਰੋਪਰ, ਉਹਦਾ ਖਰਚਾ ਕਿਸ ਤਰ੍ਹਾਂ ਸਾਰਾ ਮੈਨੇਜ ਹੁੰਦਾ ਸੀ?
ਡਾਈਟ ਵਗੈਰਾ ਤਾਂ ਬਿਲਕੁਲ ਹੈ ਨਹੀਂ ਸੀ। ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਸੀ, ਉਹ ਵੀ ਪਤਾ ਨਹੀਂ ਕਿ ਸਵੇਰੇ ਮਿਲਣੀ ਆ ਅਤੇ ਸ਼ਾਮ ਨੂੰ ਮਿਲੇਗੀ ਕਿ ਨਹੀਂ ਮਿਲੇਗੀ। ਅਤੇ ਉਸ ਤੋਂ ਬਾਅਦ ਜਿੱਦਾਂ ਹੁਣ ਆਪਣੇ ਖੁਸ਼ੀ ਅੰਮ੍ਰਿਤਸਰ ਚਲ ਗਈ ਆ, ਮੈਂ ਉਹ 'ਤੇ ਮਤਲਬ ਹੋਸਟਲ ਸੀ, ਖੁਸ਼ੀ ਵੀ ਹੋਸਟਲ, ਉੱਥੇ ਮਤਲਬ ਉਹਨਾਂ ਟੀਚਰਾਂ ਨੇ ਸਾਡੀ ਬਦੌਲਤ, ਉਹਨਾਂ ਨੇ ਮਤਲਬ ਸੋਚਿਆ, ਉਹਨਾਂ ਨੇ ਸਾਨੂੰ ਰੋਟੀ ਦਿੱਤੀ, ਉਹਨਾਂ ਨੇ ਜੋ ਸਪੋਰਟ ਕੀਤੀ ਹੈ, ਬਸ ਸਾਡੇ ਟੀਚਰਾਂ ਨੇ ਸਾਨੂੰ ਅੱਗੇ ਮਤਲਬ ਇੱਥੋਂ ਤੱਕ ਪਹੁੰਚਾਇਆ ਹੈ। ਉਹੀ ਜੋ ਮਤਲਬ ਕਰਦੇ ਪਏ ਆ, ਦੋ ਟਾਈਮ ਦੀ ਰੋਟੀ ਆ ਸਾਨੂੰ ਹਰ ਟਾਈਮ ਉਹੀ ਦਿੰਦੇ ਪਏ ਆ।
ਅੱਜ ਜਦੋਂ ਇਹ ਖਬਰ ਤੁਹਾਡੇ ਕੋਲ ਪਹੁੰਚੀ ਕਿ ਖੁਸ਼ੀ ਨੇ ਸਿਲਵਰ ਮੈਡਲ ਜਿੱਤਿਆ, ਤੇ ਕਿਸ ਤਰ੍ਹਾਂ ਦੀ ਖੁਸ਼ੀ ਜੋ
ਖੁਸ਼ੀ ਤਾਂ ਬਹੁਤ ਹੀ ਕਿ ਖੁਸ਼ੀ ਨੇ ਸਿਲਵਰ ਮੈਡਲ ਜਿੱਤਿਆ, ਪਰ ਸਾਨੂੰ ਇਹ ਵੀ ਦੁੱਖ ਸੀ ਕਿ ਖੁਸ਼ੀ ਦਾ ਟਾਈਮ ਵਧੀਆ ਨਹੀਂ ਆਇਆ, ਕਿਉਂਕਿ ਟਾਈਮ ਦੇ ਹਿਸਾਬ ਦੇ ਨਾਲ ਖੁਸ਼ੀ ਫਸਟ ਸੀ। ਉਹ ਵੀ ਸਾਰਿਆਂ ਨੂੰ ਦੇਖ ਕੇ ਇਹ ਹੁੰਦਾ ਕਿ ਖੁਸ਼ੀ ਫਸਟ ਹੋਣੀ ਚਾਹੀਦੀ, ਸੈਕਿੰਡ ਕਿਉਂ ਆਈ ਆ? ਜਦੋਂ ਵੀ ਖੁਸ਼ੀ ਦਾ ਕੰਪੀਟੀਸ਼ਨ ਹੁੰਦਾ, ਮੰਮਾ ਇਹੀ ਪੁੱਛਦੀ ਆ, ਖੁਸ਼ੀ ਦਾ ਟਾਈਮ ਨਹੀਂ ਕਦੀ ਪੁੱਛਣਾ, ਖੁਸ਼ੀ ਨੇ ਪੁੱਛਣਾ, ਖੁਸ਼ੀ ਤਾਂ ਫਸਟ ਹੈਗੀ ਆ ਨਾ, ਬਸ ਤੂੰ ਫਸਟ ਆਉਣੀ ਚਾਹੀਦੀ, ਤੈਨੂੰ ਵਾਰਨਿੰਗ ਹੀ ਦੇਣੀ ਨਾ ਕੋਈ। ਜਾਂ ਜੇ ਮਤਲਬ ਜਿੱਦਾਂ ਖੁਸ਼ੀ ਚਾਈਨਾ ਖੇਡਣ ਵਾਸਤੇ ਗਈ ਆ, ਜਾਪਾਨ ਗਈ ਆ, ਫਿਰ ਮੰਮਾ ਇਹੀ ਪੁੱਛਦੇ, ਖੁਸ਼ੀ ਤੇਰਾ ਟਾਈਮ ਕੀ ਆ, India ਦਾ ਰਿਕਾਰਡ ਕਿਹਦੇ ਨਾਂ 'ਤੇ ਚੱਲਦਾ ਪਿਆ ਵਾ, ਖੁਸ਼ੀ ਉਹ ਤੋੜਨਾ ਵਾ, ਬਸ ਇਹੀ ਆ।
ਤੁਹਾਨੂੰ ਇਹ ਖਬਰ ਕਿਸ ਤਰ੍ਹਾਂ ਮਿਲੀ ਕਿ ਖੁਸ਼ੀ ਨੇ ਸਿਲਵਰ ਮੈਡਲ ਜਿੱਤ ਲਿਆ?
ਅਸੀਂ ਕੋਈ ਲੜਕੀ ਆ ਕਿਤੇ ਬੰਗਲੌਰ India, ਬੰਗਲੌਰ India, ਉਹਨੂੰ ਲੜਕੀ ਨੂੰ ਅਸੀਂ ਫੋਨ ਕੀਤਾ ਸੀ।
ਪਟਿਆਲੇ ਦੀ। ਹਾਂਜੀ, ਬੰਗਲੌਰ ਗਿਆ ਸੀ।
ਉਹਨੇ ਮੁੜ ਕੇ ਅੱਗੋਂ ਸਾਨੂੰ ਪਤਾ ਕਰਕੇ ਫਿਰ ਦੱਸਿਆ ਸੀ। ਫਿਰ ਬੜੀ ਖੁਸ਼ੀ, ਹਾਂਜੀ, ਫਿਰ ਬੜੀ ਖੁਸ਼ੀ ਹੋਈ ਸੁਣ ਕੇ। ਅਤੇ ਖੁਸ਼ੀ ਦਾ ਉਸ ਤੋਂ ਬੜਾ ਫੋਨ ਆਇਆ ਸੀ ਉੱਥੇ ਪੈਸੇ ਤੇ ਉਹਨੇ ਇਹ ਗੱਲ ਆਖੀ ਸੀ ਵੀ ਮੰਮੀ, ਮਤਲਬ ਕਿ ਮੇਰਾ ਦੂਜਾ ਮੈਡਲ ਆਇਆ, ਮੈਨੂੰ ਫਸਟ ਦੀ ਆਸ ਸੀ ਅਤੇ ਮਤਲਬ ਕਿ ਦੁਖੀ ਦੁਖੀ ਸੀ ਕੋਈ ਮੇਰਾ ਫਸਟ ਮੈਡਲ ਨਹੀਂ ਆਇਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇ ਅਗਾਂਹ ਆ ਜਾਏਗਾ। ਆਹ ਗੱਲ।
ਤੋ ਪਰਿਵਾਰ ਵਾਸਤੇ ਅੱਜ ਕਿੱਡਾ ਕੁ ਵੱਡਾ ਦਿਨ ਹੈ ਇਸ ਨੂੰ ਮੰਨਿਆ ਜਾ ਸਕਦਾ?
ਬਹੁਤ ਖੁਸ਼ੀ ਵਾਲਾ ਦਿਨ, ਬਹੁਤ ਵੱਡਾ ਦਿਨ ਮੰਨਿਆ ਜਾਂਦਾ ਵਾ।
ਬਹੁਤ ਖੁਸ਼ੀ ਦਾ ਦਿਨ ਹੈ, ਬਹੁਤ ਜ਼ਿਆਦਾ ਖੁਸ਼ੀ ਦਾ ਦਿਨ ਹੈ ਸਾਡੇ ਵਾਸਤੇ ਅੱਜ।
ਸੋ ਖੁਸ਼ਬੀਰ ਦੇ ਪਰਿਵਾਰ ਦਾ ਕਹਿਣਾ ਕਿ ਉਹਨਾਂ ਵਾਸਤੇ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਪਰ ਕਿਤੇ ਨਾ ਕਿਤੇ ਇੱਕ ਦੁੱਖ ਜ਼ਰੂਰ ਹੈ ਕਿ ਖੁਸ਼ੀ ਦਾ ਜੋ ਅੱਜ ਗੋਲਡ ਮੈਡਲ ਜਿੱਤਣ ਦਾ ਸੁਪਨਾ ਭਾਵੇਂ ਨਹੀਂ ਸਾਕਾਰ ਹੋਇਆ, ਪਰ ਜਿੱਥੇ ਸਿਲਵਰ ਮੈਡਲ ਦੀ ਜਿੱਤਣ ਦੀ ਖੁਸ਼ੀ ਇਸ ਪਰਿਵਾਰ ਦੇ ਵਿੱਚ ਮਨਾਈ ਜਾ ਰਹੀ ਹੈ, ਉੱਥੇ ਪੂਰੇ ਦੇਸ਼ ਨੂੰ ਆਪਣੇ ਧਰਤੀ ਦੀ ਇਸ ਬੇਟੀ ਤੇ ਮਾਣ ਹੈ। ਰਾਜੀਵ ਸ਼ਰਮਾ, ABP News, Amritsar.